ਤੇ ਅੱਜ ਬਾਪੂ ਪਰਗਨ ਸਿੰਘ ਨੱਤ ਨੂੰ ਲੈ ਕੇ supneya da ghar ਪਹੁੰਚੇ ਆ। ਬਾਪੂ ਬੱਚੇ ਕਿੰਨੇ ਆ?
ਅਨਾਥ ਹਾਂ ਡਾਕਟਰ ਸਾਹਿਬ।
ਨਹੀਂ ਬਾਪੂ, ਮੇਰਾ ਪਿਓ ਅਨਾਥ ਨਹੀਂ ਹੋ ਸਕਦਾ, ਅਸੀਂ ਤੇਰੇ ਪੁੱਤ ਆ। ਅੱਜ ਤੋਂ ਬਾਅਦ ਐ ਨਹੀਂ ਕਹਿਣਾ ਅਨਾਥ ਨਹੀਂ ਹੈਗਾ ਮੇਰਾ ਪਿਓ।
ਮੈਂ ਪੰਜ ਜਮਾਤਾਂ ਪੜ੍ਹਿਆ ਹਾਂ।
ਪੰਜ ਪੜ੍ਹਿਆ ਬਾਪੂ?
ਹਾਂਜੀ, ਆਪਣੇ ਗੁਰੂ ਸੋਨੀ ਮਠ ਤੋਂ ਡੰਡੇ ਦੀ ਘੁੱਟ ਖਾ ਕੇ।
ਅੱਛਾ।
ਹਾਂਜੀ, ਮੈਂ ਕੀ ਕਰੂੰਗਾ ਹੁਣ?
ਕੋਈ ਨਾ ਬਾਪੂ, ਰੋ ਨਾ, ਰੋ ਨਾ ਬਾਪੂ।
ਬੇਸਹਾਰਾ ਹੋ ਗਿਆ।
ਨਹੀਂ ਬਾਪੂ, ਬੇਸਹਾਰਾ ਨਹੀਂ ਹੋਇਆ ਤੂੰ, ਅਸੀਂ ਤੇਰੇ ਪੁੱਤ ਆ ਬਾਪੂ, ਫਿਕਰ ਨਾ ਕਰ।
ਕੋਈ ਗੱਲ ਨਹੀਂ।
ਇਹ ਜੀ ਪਰਗਨ ਸਿੰਘ ਪਿੰਡ ਨੱਤਾ ਤੋਂ, ਇਹਨਾਂ ਦੀ ਬਹੁਤ ਜ਼ਿਆਦਾ ਹਾਲਤ ਖਰਾਬ ਹੈਗੀ ਤੇ ਬੇਨਤੀ ਕਰੋ ਸੰਸਥਾ ਨੂੰ ਵੀ ਮੈਂ- ਮੇਰੀ ਬੇਨਤੀ ਸੁਣੀ ਜਾਵੇ, ਫਰਿਆਦ ਮਤਲਬ ਮੇਰੀ ਸੁਣੀ ਜਾਵੇ, ਮਤਲਬ ਮੈਨੂੰ ਇੱਥੋਂ ਲੈ ਕੇ ਜਾ ਜਾਇਆ ਜਾਵੇ ਵੀ ਮੇਰੀ ਲੱਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਵੀ ਮੈਨੂੰ ਬਹੁਤ ਜ਼ਿਆਦਾ ਸਖਤ ਜ਼ਰੂਰਤ ਹੈ ਇਲਾਜ ਦੀ।
ਧੀਆ ਪੁੱਤਾ ਹੈ ਨੀ ਗਾ, ਕੋਈ ਵੀ ਇਹਦਾ ਭੈਣ ਭਰਾ ਹੈ ਨਹੀਂ। ਬਸ ਇਹਦਾ ਇਲਾਜ ਸਹੀ ਹੋ ਜਵੇ, ਅਸੀਂ ਤਾਂ ਇਹੀ ਚਾਹੁੰਦੇ ਹਾਂ। ਬਾਕੀ ਇਹ ਤਾਂ ਕਰਨਾ ਮਾਲਕ ਨੇ ਆ ਜੋ ਕਰਨਾ, ਤੇ ਜੇ ਕੋਈ ਸੰਸਥਾ ਇਹਦੀ ਸਹੀ ਇਲਾਜ ਕਰ ਦੇਵੇ ਤਾਂ ਵਧੀਆ ਆ। ਇੱਥੇ ਇਲਾਜ ਤਾਂ ਕਰਦੇ ਆ, ਪਰ ਉਹ ਉਹ ਇਲਾਜ ਨਹੀਂ ਮਿਲਦਾ ਜਿਹੜਾ ਤੁਹਾਡੇ ਤੋਂ ਮਿਲਣਾ ਇਹਨੂੰ। ਬਾਕੀ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਇਹਨੂੰ ਛੇਤੀ ਤੋਂ ਛੇਤੀ ਲੈ ਜਾਓ, ਇਹਦਾ ਇਲਾਜ ਸਹੀ ਕਰ ਦਿਓ।
ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਨੇ ਬਾਪੂ?
ਠੀਕ ਹੈ।
ਕੀ ਨਾਂ ਤੁਹਾਡਾ?
ਪਰਗਨ ਸਿੰਘ ਹੈ ਜੀ।
ਹੈਂ?
ਪਰਗਨ ਸਿੰਘ।
ਪਰਗਨ ਸਿੰਘ।
ਹਾਂਜੀ।
ਪਰਗਨ ਸਿੰਘ, ਪਿੰਡ ਕਿਹੜਾ?
ਪਿੰਡ ਜੀ ਸਾਡਾ ਪੈਂਦਾ ਜ਼ਿਲ੍ਹੇ ਜਲੰਧਰ 'ਚ,
ਹਾਂ,
ਪਿੰਡ ਨੱਤਾ।
ਨੱਤਾ ਪਿੰਡ ਤੋਂ ਆ ਤੂੰ?
ਹਾਂਜੀ।
ਠੀਕ ਆ ਬਾਪੂ। ਬਾਪੂ ਬੱਚੇ ਕਿੰਨੇ ਆ?
ਅਨਾਥ ਹਾਂ ਡਾਕਟਰ ਸਾਹਿਬ।
ਨਹੀਂ ਬਾਪੂ, ਮੇਰਾ ਪਿਓ ਅਨਾਥ ਨਹੀਂ ਹੋ ਸਕਦਾ, ਅਸੀਂ ਤੇਰੇ ਪੁੱਤ ਆ। ਅੱਜ ਤੋਂ ਬਾਅਦ ਐ ਨਹੀਂ ਕਹਿਣਾ ਅਨਾਥ ਨਹੀਂ ਹੈਗਾ ਮੇਰਾ ਪਿਓ, ਠੀਕ ਆ? ਆ ਸੈੱਟ ਆ ਮੇਰੇ ਬਾਪੂ। ਤੂੰ ਮੈਨੂੰ ਇਹ ਦੱਸ, ਕਿੰਨੇ ਭੈਣ ਭਰਾ ਸੀ ਤੁਸੀਂ?
ਕੋਈ ਵੀ ਨਹੀਂ, ਨਾ ਮਾਂ ਨਾ ਪਿਓ ਨਾ ਭੈਣ ਨਾ ਭਰਾ,
ਪਹਿਲਾਂ ਸੀਗੇ?
ਚਾਚਾ ਨਾ ਤਾਇਆ।
ਪਹਿਲਾਂ ਸੀਗੇ?
ਪਹਿਲਾਂ ਸੀਗੇ, ਨਿਆਣੀ ਉਮਰ 'ਚ ਹੀ ਮਰ ਗਏ। ਮੈਂ ਪੰਜ ਜਮਾਤਾਂ ਪੜ੍ਹਿਆ ਹਾਂ।
ਪੰਜ ਪੜ੍ਹੇ ਬਾਪੂ?
ਹਾਂਜੀ, ਆਪਣੇ ਗੁਰੂ ਸੋਨੀ ਮਠ ਤੋਂ ਡੰਡੇ ਦੀ ਘੁੱਟ ਖਾ ਕੇ।
ਅੱਛਾ।
ਹਾਂਜੀ, ਮੈਂ ਕੀ ਕਰੂੰਗਾ ਹੁਣ?
ਕੋਈ ਨਾ ਬਾਪੂ, ਰੋ ਨਾ, ਰੋ ਨਾ ਬਾਪੂ, ਕੋਈ
ਬੇਸਹਾਰਾ ਹੋ ਗਿਆ।
ਨਹੀਂ ਬਾਪੂ, ਬੇਸਹਾਰਾ ਨਹੀਂ ਹੋਇਆ ਤੂੰ, ਅਸੀਂ ਤੇਰੇ ਪੁੱਤ ਆ ਬਾਪੂ, ਫਿਕਰ ਨਾ ਕਰ।
ਕੋਈ ਗੱਲ ਨਹੀਂ ਜੀ।
ਹੁਣ ਬਾਪੂ ਕਿਹੜੇ ਹਸਪਤਾਲੋਂ ਆਇਆ ਤੂੰ?
ਨਕੋਦਰ ਸੀ ਜੀ।
ਸਿਵਲ ਹਸਪਤਾਲ 'ਚ।
ਹਾਂਜੀ।
ਲੱਤ ਤੇ ਕੀ ਹੋ ਗਿਆ ਬਾਪੂ?
ਉਹ ਪਹਿਲਾਂ ਹੀ ਲੱਤ ਤੇ ਡੱਗਾ ਦਾ ਡੱਕਾ ਹੀ, ਮੈਂ ਡਾਕਟਰ ਸਾਹਿਬ ਗਮੇ ਨਾ ਕੀਤਾ, ਉਹ ਬਦੰਤ ਹੁੰਦਾ ਹੁੰਦਾ ਦੁੱਖ ਬਣ ਗਿਆ।
ਹੂੰ
ਆ ਜਗਾ ਡੱਕਾ ਹੀ ਆ ਦੂਏ ਦਾ, ਬਰੂ ਦਾ,
ਹੂੰ
ਬਰੂ ਦਾ ਡੱਕਾ ਆਇਆ।
ਠੀਕ ਹੋ ਜਾਣਾ ਮੈਂ,
ਕੋਈ ਗੱਲ ਨਹੀਂ ਜੀ, ਮਿਹਰਬਾਨੀ ਆਪਦੀ।
ਬਾਬੇ ਨਾਨਕ ਦੀ ਮਿਹਰਬਾਨੀ ਹੈ ਬਾਪੂ, ਉਹਦੀ ਕਿਰਪਾ ਬਾਬੇ ਨਾਨਕ।
ਹਾਂਜੀ।
ਤੁਹਾਡਾ ਪੂਰਾ ਨਾਂ ਕੀ ਆ?
ਪਰਗਨ ਸਿੰਘ।
ਪਰਗਨ ਸਿੰਘ। ਗੋਤ ਕੀ ਹੈ ਬਾਪੂ?
ਬਾਪ ਗੋਤ ਸਾਡਾ ਨੱਤ।
ਗੋਤ ਨੱਤ ਗੋਤ ਆ। ਜ਼ਿਮੀਂਦਾਰ ਹੋ ਤੁਸੀਂ?
ਹਾਂਜੀ।
ਠੀਕ ਹੈ ਬਾਪੂ।
ਇਹਦੇ ਜਾਇਦਾਦ ਦਾ ਮਾਲਕ ਸੀ ਤਿੰਨਾਂ ਖਾਤਿਆਂ ਦਾ।
ਤਿੰਨ ਖੱਤਿਆਂ ਦਾ ਮਾਲਕ ਸੀ।
ਮੇਰੇ ਬਾਪ ਨੇ ਜਦੋਂ ਉਹ ਬਿਮਾਰ ਹੁੰਦਾ ਨਾ ਡਾਕਟਰ ਸਾਹਿਬ, ਮੈਂ ਗੌਰਮੈਂਟ ਹਾਈ ਸਕੂਲੇ ਪੜ੍ਹਦਾ ਹੁੰਦਾ ਸੀ ਨੂਰ ਮਹਿਲ।
ਹੂੰ
ਮੈਂ ਜਦ ਗਿਆ ਤਾਂ ਮੈਨੂੰ ਪਤਾ ਲੱਗਾ ਵੀ ਪਾਪਾ ਬਿਮਾਰ ਹੋ ਗਿਆ। ਜਦ ਹੁਣ ਮੇਰਾ ਬੋਲ ਸੁਣਿਆ, ਮੈਨੂੰ ਜੱਫੀ 'ਚ ਲੈ ਕੇ ਕਹਿੰਦਾ ਉਹ ਭਰਗਣਾ ਬਈ ਕੰਮ ਵਿਗੜ ਗਿਆ।
ਹੂੰ
ਮੈਂ ਕਿਹਾ ਪਾਪਾ ਤਕੜਾ ਹੋ। ਕਹਿੰਦਾ ਨਹੀਂ ਹੁਣ ਮੈਂ ਬਚਣਾ ਨਹੀਂ, ਸ਼ਰੀਕਨ ਤੇਰੇ ਤੇ ਕਾਠੀ ਪਾ ਲੈਣੀ। ਉਹੋ ਹੀ ਡਾਕਟਰ ਸਾਹਿਬ ਗੱਲ ਹੋਈ,
ਹੂੰ
ਕਾਠੀ ਜੇ ਕਾਠੀ ਜਾੜ ਕੇ ਸਾਹ ਲਿਆ।
ਹੂੰ
ਏਦਾਂ ਅਗਲਾ
ਚੱਲ ਬਾਪੂ ਕੋਈ ਨਾ, ਫਿਕਰ ਨਾ ਕਰ, ਹੁਣ ਅਸੀਂ ਤੇਰੇ ਨਾਲ ਆ, ਠੀਕ ਆ? ਆਪਾਂ ਰਲ ਮਿਲ ਕੇ ਕੱਢਾਂਗੇ ਸਮਾਂ ਜਿਹੜਾ ਹੈਗਾ।
ਕੋਈ ਨਹੀਂ, ਕੋਈ
ਦੁਪੱਟਾ ਬੰਨ ਲਈਏ ਮਾੜਾ ਜਿਹਾ ਸਿਰ ਤੇ, ਉੱਠ ਕੇ ਬੈਠ ਤਾਂ ਮਾੜਾ ਜਿਹਾ,
ਨਹੀਂ, ਡਾਕਟਰ ਸਾਹਿਬ ਭਾਰ ਪੈ ਜਾ, ਹਵਾ ਨਹੀਂ ਲੱਗਦੀ।
ਭਾਰ ਪੈ ਜਾਂਦਾ ਸਿਰ ਤੇ। ਚੱਲ ਕੋਈ ਸਿਰ ਦੀਆਂ ਵੀ ਜਟਾਵਾਂ ਵੱਜੀਆਂ ਪਈਆਂ ਵਿਚਾਰੇ ਦੀਆਂ।
ਤੇ ਵੀਹ ਉਹ
ਕਿੰਨੇ ਦਿਨ ਹੋ ਗਏ ਸੀ ਬਾਪੂ ਦਾਖਲ ਹੋਏ ਨੂੰ ਹਸਪਤਾਲ?
ਉੱਥੇ ਹੀ ਮੈਂ ਰਿਹਾ ਆ ਕੋਈ ਹਫ਼ਤੇ ਕੁ ਤੋਂ ਰਿਹਾ।
ਹਫ਼ਤੇ ਤੋਂ। ਕੌਣ ਦਾਖਲ ਕਰਾ ਕੇ ਆਇਆ ਸੀ ਤੈਨੂੰ?
ਦਾਖਲ ਹੀ ਇਹ ਪਟੋਰੀ ਵਾਲੇ ਕਰਾ ਕੇ ਆਏ ਸੀ।
ਪਨੋਰੀ ਵਾਲੇ ਕਰਾ ਕੇ ਆਏ ਸੀ।
ਹਾਂਜੀ, ਮਲਕੀਤ ਹੋਣੀ। ਹਾਂ।
ਬਾਪੂ ਜਿਵੇਂ ਦੱਸਦਾ ਗੱਲ ਜਥੇਦਾਰਾ, ਤੂੰ ਇਹਨਾਂ ਦੇ ਪਿੰਡ ਤੋਂ ਆ, ਨੱਤ ਤੋਂ ਹਨਾ, ਇਹ ਦੱਸਦਾ ਵਾ ਵੀ ਮੇਰੀ ਜ਼ਮੀਨ ਸੀ ਤਿੰਨ ਕਿੱਲੇ, ਵੀ ਮੇਰੇ ਤਾਏ ਦੇ ਪੁੱਤ ਨੇ ਲੈ ਲਈ। ਇਹ ਸਹੀ ਕਹਿ ਰਿਹਾ? ਬਿਲਕੁਲ ਸਹੀ ਆ। ਉਹ ਉੱਥੇ ਹੀ ਵਸਦਾ ਬੰਦਾ? ਠੀਕ ਆ। ਇਹਨੂੰ ਰੋਟੀ ਨਹੀਂ ਦਿੰਦਾ ਹੁਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਰਦਾਰ ਪਰਗਨ ਸਿੰਘ ਨੱਤ, ਸਰਦਾਰ ਪਰਗਨ ਸਿੰਘ ਨੱਤ ਜ਼ਿਲ੍ਹਾ ਜਲੰਧਰ ਆ, ਨਕੋਦਰ ਦੇ ਕੋਲੇ ਪੈਂਦਾ ਨੱਤ ਪਿੰਡ, ਉੱਥੋਂ ਦਾ ਵਸਿੰਦਾ ਵਾ ਬਾਪੂ। ਬਾਪੂ ਦੇ ਪਰਿਵਾਰ ਦੇ ਵਿੱਚ ਮਾਂ ਪਿਓ ਦੀ ਮੌਤ ਹੋ ਗਈ ਸੀ, ਭੈਣ ਭਰਾ ਕੋਈ ਹੈ ਨਹੀਂ ਸੀ, ਇਕੱਲਾ ਹੀ ਸੀ। ਇੱਕ ਤਾਏ ਦਾ ਪੁੱਤ ਸੀਗਾ। ਬਾਪੂ ਦੱਸਦਾ, ਅਸੀਂ ਹਜੇ ਉਹ ਕਨਫਰਮ ਤਾਂ ਨਹੀਂ ਕਹਿ ਸਕਦੇ, ਉਹ ਰੱਬ ਜਾਣਦਾ ਜਾਂ ਉਹ ਬਾਈ ਜਾਣਦਾ, ਅਸੀਂ ਕੋਈ ਬਲੇਮ ਨਹੀਂ ਕਰਦੇ, ਪਰ ਬਾਪੂ ਦੱਸਦਾ ਵੀ ਮੇਰੀ ਜ਼ਮੀਨ ਸੀ ਤਿੰਨ ਕਿੱਲੇ, ਉਹ ਮੇਰੇ ਤਾਏ ਦੇ ਪੁੱਤ ਨੇ ਮੇਰੇ ਤੋਂ ਲਿਖਾ ਲਈ ਸੀ। ਉਸ ਤੋਂ ਬਾਅਦ ਮੈਨੂੰ ਸਾਂਭਣ ਵਾਲਾ, ਮੈਨੂੰ ਦੇਖਣ ਵਾਲਾ ਕੋਈ ਨਹੀਂ ਸੀ। ਮੈਂ ਆਪਦਾ ਪਿੰਡ ਛੱਡ ਕੇ ਪੰਡੋਰੀ ਪਿੰਡ ਬਾਬੇ ਲੱਖ ਦਾਤੇ ਦੀ ਜਗ੍ਹਾ ਤੇ ਆ ਕੇ ਰਹਿਣ ਲੱਗ ਗਿਆ। ਰੋਟੀ ਖਾ ਲੈਂਦਾ ਸੀ ਉੱਥੇ, ਚਲੋ ਰਹੀ ਜਾਂਦਾ ਸੀ। ਹੁਣ ਪਿੰਡ ਵਾਸੀ ਦੱਸਦੇ ਆ ਵੀ ਲੱਤ ਦੀ ਬਾਪੂ ਦੀ ਇੰਨੀ ਸੁੱਜ ਗਈ ਸੀ, ਗਲ ਗਈ ਸੀ, ਵਿੱਚ ਕੀੜੇ ਪੈ ਗਏ ਤੇ ਬਾਪੂ ਉੱਥੋਂ ਤੁਰਦਾ ਰੁੜਦਾ ਕਿਵੇਂ ਨਾ ਕਿਵੇਂ ਪਿੰਡ ਪੰਡੋਰੀ ਪਹੁੰਚਿਆ ਜਗ੍ਹਾ ਤੋਂ। ਤੇ ਪੰਡੋਰੀ ਪਿੰਡ ਵਾਲੇ ਬਾਈ ਅਮਰੀਕ ਹੋਣਾ ਨੇ ਰਲ ਕੇ ਨਾਲ ਬਾਈ ਦੇ ਪਿੰਡ ਦਾ ਬਾਪੂ ਪਰਗਨ ਸਿੰਘ ਨੱਤ ਦੇ ਪਿੰਡ ਦਾ ਬਾਪੂ ਜਥੇਦਾਰ ਕੀ ਨਾ
ਕੁਲਵੀਰ ਸਿੰਘ ਜੀ, ਕੁਲਵੀਰ ਸਿੰਘ।
ਕੁਲਵੀਰ ਸਿੰਘ ਤੇ ਨਾਲ ਪੰਡੋਰੀ ਪਿੰਡ ਦੇ ਵਸਿੰਦੇ ਬਾਪੂ ਨੂੰ ਲੈ ਕੇ ਪਹਿਲਾਂ ਤਾਂ ਸਿਵਲ ਹਸਪੀਟਲ ਗਏ। ਸਿਵਲ ਹਸਪੀਟਲ ਨਕੋਦਰ ਵਾਲਿਆਂ ਨੇ ਕਹਿੰਦੇ ਵੀ ਇਹਦੀ ਲੱਤ ਕੱਟਣੀ ਪੈਣੀ ਹੈ, ਤੇ ਲੱਤ ਨਾ ਕਟਾਉਣ ਦੇ ਚੱਕਰ 'ਚ ਬਾਈ ਉਹਨਾਂ ਨੇ ਫਿਰ ਸਾਡੇ ਨਾਲ ਸੰਪਰਕ ਕੀਤਾ ਤੇ ਅੱਜ ਬਾਪੂ ਪਰਗਨ ਸਿੰਘ ਨੱਤ ਨੂੰ ਲੈ ਕੇ supneya da ghar ਪਹੁੰਚੇ ਆ। ਅਰਦਾਸ ਕਰਿਓ ਪਹਿਲਾਂ ਤਾਂ ਬਾਪੂ ਪਰਗਨ ਸਿੰਘ ਦੀ ਲੱਤ ਬਚ ਜਾਵੇ ਤੇ ਬਾਪੂ ਦਾ ਜਿਹੜਾ ਸ਼ੇਸ਼ ਜੀਵਨ ਆ, ਜਿਹੜਾ ਰਹਿੰਦਾ ਜੀਵਨ ਆ, ਉਹ ਬਾਪੂ supneya da ghar ਵਿੱਚ ਤੰਦਰੁਸਤੀ ਭਰਿਆ ਤੇ ਖੁਸ਼ੀਆਂ ਭਰਿਆ ਬਤੀਤ ਕਰ ਸਕੇ, ਮਾਣ ਸਤਿਕਾਰ ਭਰਿਆ ਬਤੀਤ ਕਰ ਸਕੇ। ਸਾਨੂੰ ਸੱਚੇ ਪਾਤਸ਼ਾਹ waheguru ਸਮੱਤ ਬਖਸ਼ਣ, ਸਮੱਤ ਬੁੱਧੀ ਬਖਸ਼ਣ, ਬਲ ਬਖਸ਼ਣ, ਬਲ ਬੁੱਧੀ ਬਖਸ਼ਣ ਵੀ ਅਸੀਂ ਬਾਪੂ ਦੇ ਧੀਆਂ ਪੁੱਤ ਬਣ ਸਕੀਏ, ਬਾਪੂ ਦੇ ਆਪਣੇ ਬਣ ਸਕੀਏ। ਬਾਪੂ ਦਾ ਆਉਣ ਵਾਲਾ ਵਕਤ ਤੰਦਰੁਸਤੀ ਨਾਲ ਬਤੀਤ ਹੋਵੇ, ਬਾਪੂ ਦੀ ਲੱਤ ਬਚ ਜਾਵੇ, ਲੱਤ ਕੱਟਣੀ ਨਾ ਪਵੇ। ਇਸ ਟਾਈਮ ਲੱਤ ਤੇ ਪੱਟੀ ਕੀਤੀ ਹੋਈ ਹੈ, ਜ਼ਖਮ ਖੋਲ੍ਹਦੇ ਹਾਂ ਅਸੀਂ। ਬਾਈ ਦੱਸਦੇ ਆ ਵਿੱਚ ਕੀੜੇ ਪਏ ਹੋਏ ਸੀ ਬਹੁਤ ਜ਼ਿਆਦਾ। waheguru ਮਿਹਰ ਕਰਨ, ਬਾਪੂ ਤੰਦਰੁਸਤ ਹੋ ਕੇ ਆਪਣੇ ਪੈਰਾਂ ਸਿਰ ਹੋ ਜਾਣ। ਤੁਹਾਡੀਆਂ ਦੁਆਵਾਂ ਦੀ, ਤੁਹਾਡੀਆਂ ਅਰਦਾਸਾਂ ਦੀ ਤੇ ਤੁਹਾਡੀਆਂ ਅਸੀਸਾਂ ਦੀ ਲੋੜ ਆ। ਬਾਕੀ ਕਾਰਜ ਸੱਚੇ ਪਾਤਸ਼ਾਹ waheguru ਨੇ ਆਪੇ ਕਰਾ ਲੈਣਾ। ਬਸ ਦੁਆ ਕਰਿਓ, ਅਸੀਸ ਦਿਓ ਕੋਈ, ਬਾਪੂ ਪਰਗਨ ਸਿੰਘ ਦਾ ਜਿਹੜਾ ਪੈਰ ਆ ਉਹ ਕਿਵੇਂ ਨਾ ਕਿਵੇਂ ਬਚ ਜਾਵੇ। ਬਸ ਤੁਹਾਨੂੰ ਚੜ੍ਹਦੇ। ਦੇਖੋ, ਇਹ ਬੜੀ ਦੁੱਖ ਦੀ ਗੱਲ ਆ, ਬੜੀ ਤਰਾਸਦੀ ਆ ਵੀ ਪੰਜਾਬ ਦੇ ਵਾਰਸ ਸਾਡੇ ਬਾਪੂ ਪੰਜਾਬ ਦੇ ਵਿੱਚ ਰਹਿੰਦੇ ਹੋਏ ਵੀ ਲਵਾਰਸ ਹੋ ਰਹੇ ਆ, ਤੇ ਜਿੱਥੇ ਆਪਣੇ ਤੇ ਆਪਣਿਆਂ ਦੇ ਹੁੰਦੇ ਸੁੰਦੇ ਵੀ ਇੱਕ ਲਵਾਰਸਾਂ ਵਰਗਾ ਜੀਵਨ ਬਤੀਤ ਕਰ ਰਹੇ ਨੇ। ਇਹ ਬੜੀ ਸ਼ਰਮ ਦੀ ਗੱਲ ਆ, ਬੜੀ ਦੁੱਖ ਦੀ ਗੱਲ ਆ।
ਬਾਪੂ ਮਾੜੀ ਲੱਤ ਐਂ ਕਰ ਲਓ, ਤਾਂ ਕਰ ਲਓ।